ਦੇਖੋ, ਇਹ ਸੱਚ ਆ ਵੀ ਕੋਈ ਵੀ ਕਾਲਾ ਧੰਦਾ ਹੋਵੇ, ਪ੍ਰਸ਼ਾਸਨ, ਸਰਕਾਰ ਤੇ ਪੁਲਿਸ ਦੇ ਨੈਕਸਸ ਤੋਂ ਬਿਨਾਂ ਕਿਸੇ ਤਰ੍ਹਾਂ ਵੀ ਇਹ ਧੰਦੇ ਨਹੀਂ ਚੱਲਦੇ। ਔਰ ਕਈ ਵਾਰ ਮੌਤਾਂ ਹੋਈਆਂ ਨੇ, ਹੁਣ ਤਾਂ ਸਤਾਈ ਹੋ ਗਈਆਂ, ਹਰ ਰੋਜ਼ ਵਧੀ ਜਾ ਰਹੀ ਆ, ਤੇਰਾਂ, ਪੰਦਰਾਂ, ਸਤਾਰਾਂ, ਇੱਕੀ, ਫਿਰ ਪੱਚੀ, ਹੁਣ ਸਤਾਈ ਹੋ ਗਈਆਂ। ਅਜੇ ਵੀ ਨਜਾਇਜ਼ ਜਿਹੜੀ ਸ਼ਰਾਬ ਆ, ਅਜੇ ਵੀ ਜ਼ਹਿਰੀਲੀ ਸ਼ਰਾਬ ਆ, ਉਹ ਬਰਾਮਦ ਹੋ ਰਹੀ ਆ ਘਰਾਂ ਦੇ ਵਿੱਚੋਂ। ਮੁੱਖ ਮੰਤਰੀ ਸਾਹਿਬ ਦੇ ਆਪ ਦੇ ਜ਼ਿਲ੍ਹੇ 'ਚ, ਆਪ ਦੇ ਘਰ ਦੇ ਸਾਹਮਣੇ ਜੇ ਉਦੋਂ ਸੰਗਰੂਰ ਦੇ ਵਿੱਚ ਹੋਈਆਂ ਮੌਤਾਂ ਦਾ ਸੰਜੀਦਗੀ ਨਾਲ ਕੋਈ ਨੋਟਿਸ ਲਿਆ ਹੁੰਦਾ ਤਾਂ ਸ਼ਾਇਦ ਇਹ ਮਜੀਠੀਆ ਕਾਂਡ ਨਾ ਵਾਪਰਦਾ। ਉਹ ਜਿਹੜੇ ਅੱਜ ਦੱਸਣ ਮੁੱਖ ਮੰਤਰੀ ਸਾਹਿਬ ਵੀ ਉਦੋਂ ਜਿਹੜੀ ਨਜਾਇਜ਼ ਸ਼ਰਾਬ ਫੜੀ ਸੀ, ਜ਼ਹਿਰੀਲੀ ਸ਼ਰਾਬ ਫੜੀ ਸੀ ਸੰਗਰੂਰ ਦੇ ਵਿੱਚ, ਕਿਹੜੇ ਬੰਦੇ 'ਤੇ ਐਕਸ਼ਨ ਲਿਆ, ਕੀ ਕਿਸੇ ਨੂੰ ਸਜ਼ਾ ਹੋਈ ਆ? ਉਦੋਂ ਪਹਿਲਾਂ ਕਾਂਗਰਸ ਸੀ, ਹੁਣ ਭਾਵੇਂ ਜੋ ਰੌਲਾ ਪਾਈ ਮਰਜ਼ੀ ਪਾਈ ਜਾਣ, ਕਾਂਗਰਸ ਦੇ ਰਾਜ 'ਚ ਵੀ ਉਹੀ ਕੁਛ ਹੋਇਆ। ਅਤੇ ਇਹ ਤਾਰਾਂ ਬਲਕਿ ਕਾਂਗਰਸ ਰਾਜ ਦੇ ਜਿਹੜਾ ਕਾਲਾ ਧੰਦਾ ਕਰਨ ਵਾਲੇ ਸੀ, ਉਹੀ ਬੰਦੇ, ਉਹੀ ਗੱਡੀਆਂ, ਉਹ ਹੁਣ ਕਾਂਗਰਸ ਦੇ ਰਾਜ ਚੱਲ ਰਹੀਆਂ। ਨਜਾਇਜ਼ ਮਾਈਨਿੰਗ ਦਾ ਕੰਮ ਵੀ ਆ, ਉਹੀ ਗੱਡੀਆਂ, ਉਹੀ ਬੰਦੇ ਪਹਿਲਾਂ ਕਾਂਗਰਸ ਰਾਜਾਂ 'ਚ, ਹੁਣ ਇਹ ਰਾਜ 'ਚ ਕਰ ਰਹੇ ਨੇ।
ਦੇ ਵਿੱਚ ਅੱਜ ਕੱਲ੍ਹ ਬਹੁਤ ਜ਼ਿਆਦਾ ਕਈ ਭਖਦੇ ਮਸਲੇ ਨੇ, ਜਿਨ੍ਹਾਂ ਨੂੰ ਲੈ ਕੇ ਸਮੇਂ-ਸਮੇਂ ਸਿਰ ਸਰਕਾਰ ਦਾਅਵੇ ਕਰ ਰਹੀ ਹੈ ਕਿ ਅਸੀਂ ਹਰ ਮਸਲੇ ਨੂੰ ਨਜਿੱਠ ਰਹੇ ਹਾਂ, ਪਰ ਦੂਜੇ ਪਾਸੇ ਬੀਤੇ ਦਿਨੀ ਇੱਕ ਪਾਣੀਆਂ ਦਾ ਮੁੱਦਾ, ਦੂਜੇ ਪਾਸੇ ਜ਼ਹਿਰੀਲੀ ਸ਼ਰਾਬ ਦੇ ਨਾਲ ਹੁਣ ਤੱਕ ਇੱਕੀ ਤੋਂ ਪੱਚੀ ਦੇ ਕਰੀਬ ਮੌਤਾਂ ਹੋ ਚੁੱਕੀਆਂ ਨੇ। ਕੱਲ੍ਹ ਵੀ ਇੱਕ ਵੀਡੀਓ ਸਾਹਮਣੇ ਆਈ ਹੈ ਜਿਸ ਦੇ ਵਿੱਚ ਅਜੇ ਵੀ ਜ਼ਹਿਰੀਲੀ ਸ਼ਰਾਬ, ਨਕਲੀ ਸ਼ਰਾਬ ਰੁਕਣ ਦਾ ਨਾਮ ਨਹੀਂ ਲੈ ਰਹੀ, ਤਰੀਕੇ ਦੇ ਵੀਡੀਓ ਵਾਇਰਲ ਹੋ ਰਹੀਆਂ ਨੇ। ਤਾਂ ਇਸੇ ਨੂੰ ਲੈ ਕੇ ਸਾਬਕਾ ਮੈਂਬਰ ਪਾਰਲੀਮੈਂਟ ਪ੍ਰੇਮ ਸਿੰਘ ਚੰਦੂਮਾਜਰਾ ਸਾਡੇ ਨਾਲ ਨੇ। ਚੰਦੂਮਾਜਰਾ ਸਾਹਿਬ, ਜਿਸ ਤਰੀਕੇ ਨਾਲ ਪੰਜਾਬ ਦੇ ਅੱਜ ਕੱਲ੍ਹ ਦੋ ਤਿੰਨ ਭਖਦੇ ਮਸਲੇ ਨੇ, ਪਹਿਲਾਂ ਤਾਂ ਆਪਾਂ ਜ਼ਹਿਰੀਲੀ ਸ਼ਰਾਬ ਦੀ ਗੱਲ ਕਰ ਲਈਏ। ਪਿਛਲੀਆਂ ਸਰਕਾਰਾਂ ਦੇ ਵਿੱਚ ਵੀ ਇਹ ਚੱਲਦਾ ਰਿਹਾ ਹੈ, ਕਾਂਗਰਸ ਸਮੇਂ ਵੀ ਕਾਫੀ ਮੌਤਾਂ ਹੋਈਆਂ ਸੀ ਤੇ ਅਕਾਲੀ ਦਲ ਦੇ ਉੱਤੇ ਕਾਫੀ ਇਲਜ਼ਾਮ ਲੱਗੇ ਨੇ, ਉਸ ਸਮੇਂ ਵੀ ਮੌਤਾਂ ਹੋਈਆਂ ਨੇ। ਪਰ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਵੀ ਜਿਹੜੀ ਮਜੀਠੀਆ ਦੇ ਵਿੱਚ ਮੌਤਾਂ ਹੋਈਆਂ ਨੇ, ਇੱਕੀ ਤੋਂ ਤੇ ਪੱਚੀ ਦੇ ਕਰੀਬ ਹੋ ਗਈਆਂ ਹੁਣ ਤੱਕ ਜਿਹੜੀ ਗਿਣਤੀ ਪਹੁੰਚ ਗਈ ਹੈ, ਤਾਂ ਕਿਵੇਂ ਦੇਖਦੇ ਹੋ ਕਿ ਸਰਕਾਰ ਇੱਕ ਪਾਸੇ ਕਹਿ ਰਹੀ ਹੈ ਕਿ ਯੁੱਧ ਨਸ਼ੇ ਵਿਰੁੱਧ, ਪਰ ਦੂਜੇ ਪਾਸੇ ਇਸ ਤਰੀਕੇ ਨਾਲ ਮੌਤਾਂ?
ਦੇਖੋ, ਇਹ ਸੱਚ ਆ ਵੀ ਕੋਈ ਵੀ ਕਾਲਾ ਧੰਦਾ ਹੋਵੇ, ਪ੍ਰਸ਼ਾਸਨ, ਸਰਕਾਰ ਤੇ ਪੁਲਿਸ ਦੇ ਨੈਕਸਸ ਤੋਂ ਬਿਨਾਂ ਕਿਸੇ ਤਰ੍ਹਾਂ ਵੀ ਇਹ ਧੰਦੇ ਨਹੀਂ ਚੱਲਦੇ। ਔਰ ਕਈ ਵਾਰ ਪੰਜਾਬ ਦੇ ਮਾਨਯੋਗ ਗਵਰਨਰ ਸਾਹਿਬ ਨੇ ਐਲਾਨੀਆ ਤੌਰ 'ਤੇ, ਪਬਲਿਕ ਤੌਰ 'ਤੇ, ਜਨਤਕ ਤੌਰ 'ਤੇ ਮੀਡੀਆ ਦੇ ਸਾਹਮਣੇ ਕਿਹਾ ਵੀ ਜਿਹੜਾ ਵੀ ਇੱਥੇ ਨਸ਼ੇ ਵਿਕ ਰਹੇ ਨੇ, ਨਸ਼ਿਆਂ ਦਾ ਵਪਾਰ ਚੱਲ ਰਿਹਾ, ਇਹਦੇ 'ਚ ਪੁਲਿਸ ਸ਼ਾਮਲ ਆ। ਮੁੱਖ ਮੰਤਰੀ ਸਾਹਿਬ ਨੇ ਰਾਜ ਰਾਜਪਾਲ ਸਾਹਿਬ ਤੋਂ ਨ ਪੁੱਛਿਆ ਨਹੀਂ ਵੀ ਕਿਹੜੇ ਕਿਹੜੇ ਅਫਸਰ ਨੇ ਤੁਹਾਡੇ ਕੋਲ ਜਾਣਕਾਰੀ ਆ, ਜਾਂ ਕਿਸੇ 'ਤੇ ਐਕਸ਼ਨ ਨਹੀਂ ਲਿਆ। ਜੇ ਉਦੋਂ ਹੀ ਐਕਸ਼ਨ ਲਿਆ ਹੁੰਦਾ ਤਾਂ ਮੈਂ ਸਮਝਦਾ ਅੱਜ ਨਸ਼ਿਆਂ ਦਾ ਇੰਨਾ ਵਪਾਰ ਨਾ ਵੱਧਦਾ। ਅਤੇ ਜਿਹੜੀਆਂ ਮਜੀਠੀਏ ਦੇ ਵਿੱਚ ਮੌਤਾਂ ਹੋਈਆਂ ਨੇ, ਹੁਣ ਤਾਂ ਸਤਾਈ ਹੋ ਗਈਆਂ, ਹਰ ਰੋਜ਼ ਵਧੀ ਜਾ ਰਹੀ ਆ, ਤੇਰਾਂ, ਪੰਦਰਾਂ, ਸਤਾਰਾਂ, ਇੱਕੀ, ਫਿਰ ਪੱਚੀ, ਹੁਣ ਸਤਾਈ ਹੋ ਗਈਆਂ, ਹਰ ਰੋਜ਼ ਵਧੀ ਜਾ ਰਹੀ ਹੈ ਗਿਣਤੀ। ਉਹ ਅਜੇ ਵੀ ਨਜਾਇਜ਼ ਜਿਹੜੀ ਸ਼ਰਾਬ ਆ, ਅਜੇ ਵੀ ਜ਼ਹਿਰੀਲੀ ਸ਼ਰਾਬ ਆ, ਉਹ ਬਰਾਮਦ ਹੋ ਰਹੀ ਹੈ ਘਰਾਂ ਦੇ ਵਿੱਚੋਂ। ਅਤੇ ਮੈਂ ਸਮਝਦਾ ਕਿ ਜੇ ਮੁੱਖ ਮੰਤਰੀ ਸਾਹਿਬ ਦੇ ਆਪ ਦੇ ਜ਼ਿਲ੍ਹੇ 'ਚ, ਆਪ ਦੇ ਘਰ ਦੇ ਸਾਹਮਣੇ ਜੇ ਉਦੋਂ ਸੰਗਰੂਰ ਦੇ ਵਿੱਚ ਹੋਈਆਂ ਮੌਤਾਂ ਦਾ ਸੰਜੀਦਗੀ ਨਾਲ ਕੋਈ ਨੋਟਿਸ ਲਿਆ ਹੁੰਦਾ ਤਾਂ ਸ਼ਾਇਦ ਇਹ ਮਜੀਠੀਆ ਕਾਂਡ ਨਾ ਵਾਪਰਦਾ। ਅਤੇ ਹੁਣ ਉੱਥੇ ਉਹ ਜਿਹੜੇ ਅੱਜ ਦੱਸਣ ਮੁੱਖ ਮੰਤਰੀ ਸਾਹਿਬ ਵੀ ਉਦੋਂ ਜਿਹੜੀ ਨਜਾਇਜ਼ ਸ਼ਰਾਬ ਫੜੀ ਸੀ, ਜ਼ਹਿਰੀਲੀ ਸ਼ਰਾਬ ਫੜੀ ਸੀ ਸੰਗਰੂਰ ਦੇ ਵਿੱਚ, ਕਿਹੜੇ ਬੰਦੇ 'ਤੇ ਐਕਸ਼ਨ ਲਿਆ, ਕੀ ਕਿਸੇ ਨੂੰ ਸਜ਼ਾ ਹੋਈ ਆ? ਉਦੋਂ ਪਹਿਲਾਂ ਕਾਂਗਰਸ ਸੀ, ਹੁਣ ਭਾਵੇਂ ਜੋ ਰੌਲਾ ਪਾਈ ਮਰਜ਼ੀ ਪਾਈ ਜਾਣ, ਕਾਂਗਰਸ ਦੇ ਰਾਜ 'ਚ ਵੀ ਉਹੀ ਕੁਛ ਹੋਇਆ। ਅਤੇ ਇਹ ਤਾਰਾਂ ਬਲਕਿ ਕਾਂਗਰਸ ਰਾਜ ਦੇ ਜਿਹੜਾ ਕਾਲਾ ਧੰਦਾ ਕਰਨ ਵਾਲੇ ਸੀ, ਉਹੀ ਬੰਦੇ, ਉਹੀ ਗੱਡੀਆਂ ਉਹ ਹੁਣ ਕਾਂਗਰਸ ਦੇ ਰਾਜ ਚੱਲ ਰਹੀਆਂ। ਆਹ ਨਜਾਇਜ਼ ਮਾਈਨਿੰਗ ਦਾ ਕੰਮ ਵੀ ਆ, ਉਹੀ ਗੱਡੀਆਂ, ਉਹੀ ਬੰਦੇ ਪਹਿਲਾਂ ਕਾਂਗਰਸ ਰਾਜਾਂ 'ਚ, ਹੁਣ ਇਹ ਰਾਜ 'ਚ ਕਰ ਰਹੇ ਨੇ। ਸੋ ਇਹ ਜਿਹੜਾ ਇਸ ਤਰ੍ਹਾਂ ਦਾ ਗਲਤ ਕੰਮ ਹੋ ਰਹੇ ਨੇ, ਵਪਾਰ ਜਿਹੜਾ ਗਲਤ ਹੋ ਰਿਹਾ ਨੇ, ਪੰਜਾਬ ਦਾ ਬਹੁਤ ਵੱਡਾ ਨੁਕਸਾਨ ਕੀਤਾ, ਆਰਥਿਕ ਤੌਰ 'ਤੇ ਵੀ ਕਰ ਰਿਹਾ, ਜਿਸਮਾਨੀ ਤੌਰ 'ਤੇ ਵੀ ਹੋ ਰਿਹਾ, ਔਰ ਪੰਜਾਬ ਬਹੁਤ ਹੀ ਗੰਭੀਰ ਹਾਲਾਤਾਂ ਦੇ ਵਿੱਚੋਂ ਨਿਕਲ ਰਿਹਾ। ਪੰਜਾਬ ਦੀ ਜਵਾਨੀ ਬੇਰੁਜ਼ਗਾਰ ਘੁੰਮ ਰਹੀ ਆ, ਫਰਸਟ੍ਰੇਸ਼ਨ ਆਈ ਹੋਈ ਆ, ਕਿਉਂਕਿ ਅੱਗੇ ਕੈਨੇਡਾ, ਅਮਰੀਕਾ ਮਾਂ ਬਾਪ ਬੱਚਿਆਂ ਨੂੰ ਭੇਜ ਦਿੰਦੇ ਸੀ, ਹੁਣ ਉੱਥੇ ਵੀ ਪਾਬੰਦੀ ਲੱਗ ਗਈ। ਇੱਥੇ ਕੋਈ ਇੰਡਸਟਰੀ ਨਹੀਂ, ਇੱਥੇ ਕੋਈ ਕਾਰੋਬਾਰ ਕਰਨ ਨੂੰ ਤਿਆਰ ਨਹੀਂ ਸਰਹੱਦੀ ਸੂਬਾ ਹੋਣ ਕਰਕੇ। ਅਤੇ ਬਹੁਤ ਗੰਭੀਰਤਾ ਨਾਲ ਪੰਜਾਬ ਦੀਆਂ ਰਾਜਸੀ ਪਾਰਟੀਆਂ ਨੂੰ ਇੱਕ ਦੂਜੇ ਦੇ ਚਿੱਕੜ ਉਛਾਲਣ ਦੀ ਥਾਂ, ਇੱਕ ਦੂਜੇ ਨੂੰ ਦੋਸ਼ੀ ਠਹਿਰਾਉਣ ਦੀ ਥਾਂ, ਇਹਨਾਂ ਸਮੱਸਿਆਵਾਂ ਦਾ ਗੰਭੀਰਤਾ ਨਾਲ ਹੱਲ ਕੱਢਣ ਦੀ ਲੋੜ ਆ।
ਅੱਛਾ, ਬੀਤੇ ਦਿਨੀ ਜਿਹੜੇ ਕੁਝ ਦੋਸ਼ੀ ਫੜੇ ਨੇ, ਪੁਲਿਸ ਨੇ ਰਿਮਾਂਡ ਵੀ ਹਾਸਲ ਕੀਤਾ ਹੈ। ਦੱਸਿਆ ਰਿਹਾ ਕਿ ਦਿੱਲੀ ਤੱਕ ਤਾਰਾਂ ਜੁੜੀਆਂ ਹੋਈਆਂ ਨੇ, ਦਿੱਲੀ ਤੋਂ ਵੀ ਦੋ ਬੰਦਿਆਂ ਨੂੰ ਜਿਹੜੀ ਪੁਲਿਸ ਗ੍ਰਿਫਤਾਰ ਕਰਕੇ ਲਿਆਈ ਹੈ। ਲੱਗਦਾ ਕਿ ਜਿਹੜਾ ਮੇਨ ਸਰਗਨਾ ਦਿੱਲੀ ਬੈਠਿਆ, ਕੋਈ ਦਿੱਲੀ ਤੋਂ ਚਲਾ ਰਿਹਾ ਇਸ ਤਰੀਕੇ ਦੀ ਜਿਹੜੀ ਨਕਲੀ ਸ਼ਰਾਬ ਵਾਲਾ ਜਾਂ ਜ਼ਹਿਰੀਲੀ ਸ਼ਰਾਬ ਵਾਲਾ ਮਾਮਲਾ?
ਮੈਂ ਪਹਿਲਾਂ ਹੀ ਕਿਹਾ ਵੀ ਬਿਨਾਂ ਕਿਸੇ ਹਾਈ ਲੈਵਲ ਦੇ ਨੈਕਸਸ ਤੋਂ ਇਸ ਤਰ੍ਹਾਂ ਦਾ ਕਾਲਾ ਧੰਦਾ ਚੱਲ ਹੀ ਨਹੀਂ ਸਕਦਾ। ਸੋ ਇਹ ਤਾਂ ਹੁਣ ਗਵਰਨਰ ਸਾਹਿਬ ਨੇ ਮੋਹਰ ਲਾਤੀ ਸੀ, ਪਰ ਅਫਸੋਸ ਇਸ ਗੱਲ ਦਾ ਕਿ ਸਰਕਾਰਾਂ ਨੋਟਿਸ ਹੀ ਨਹੀਂ ਲੈ ਰਹੀਆਂ। ਹੁਣ ਅਸੀਂ ਮੰਗੀ ਸੀ ਜੁਡੀਸ਼ਰੀ ਇਨਕੁਆਇਰੀ ਮੰਗੀ ਸੀ, ਪਤਾ ਤਾਂ ਲੱਗੇ ਵੀ ਕੌਣ ਪਿੱਛੇ ਨੇ, ਕਿਹੜੇ ਬੰਦੇ ਨੇ, ਕੌਣ ਇਹਨਾਂ ਨੂੰ ਸ਼ਹਿ ਦੇ ਰਿਹਾ, ਕਿਹੜੇ ਬੰਦੇ ਮਿਲੇ ਹੋਏ ਨੇ। ਅਤੇ ਜੇ ਹੁਣ ਇਹਦੀ ਜਾਂਚ ਪੁਲਿਸ ਵਾਲੇ ਹੀ ਕਰਨਗੇ ਅਤੇ ਫਿਰ ਪੁਲਿਸ ਵਾਲਿਆਂ ਨੇ ਆਪਣੇ ਬੰਦਿਆਂ ਨੂੰ ਕਿੱਥੇ ਦੋਸ਼ੀ ਠਹਿਰਾਉਣਾ? ਇਹ ਤਾਂ ਉਹੀ ਗੱਲ ਹੋ ਜਾਣੀ ਵੀ ਸਰ ਸੁਖਬੀਰ ਸਿੰਘ ਬਾਦਲ ਨੇ ਸਰ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣਾਇਆ, ਸਰ ਸੁਖਬੀਰ ਸਿੰਘ ਬਾਦਲ ਨੇ ਪ੍ਰਧਾਨ ਬਣਨ 'ਤੇ ਸੁਖਬੀਰ ਸਿੰਘ ਬਾਦਲ ਨੂੰ ਵਧਾਈ ਦਿੱਤੀ। ਇਹ ਤਾਂ ਉਹੀ ਉਹੀ ਗੱਲ ਇਹ ਤਾਂ ਉਹੀ ਗੱਲ ਹੋ ਜਾਣੀ ਵੀ ਪੁਲਿਸ ਵਾਲਿਆਂ ਨੇ ਜਾਂਚ ਕੀਤੀ ਅਤੇ ਜਾਂਚ ਕਰਕੇ ਨਿਰਦੋਸ਼ ਪਾਇਆ, ਕੱਲ੍ਹ ਨੂੰ ਇਹੀ ਰਿਪੋਰਟ ਪਾ ਦੇਣੀ ਆ।
ਆਹ ਵਧਾਈ ਹੋ ਗਈ।
ਰਿਪੋਰਟ ਵੀ ਨਹੀਂ ਦਿੰਦੇ, ਫਾਈਲਾਂ 'ਚ ਹੀ ਬੰਦ ਕਰ ਦਿੰਦੇ ਆ। ਹੁਣ ਤੁਸੀਂ ਦੱਸੋ, ਕਾਂਗਰਸ ਰਾਜ 'ਚ ਇੰਨੀਆਂ ਮੌਤਾਂ ਹੋਈਆਂ ਸੀ, ਅੱਜ ਤੱਕ ਦੱਸੋ ਕਿਸੇ 'ਤੇ ਐਕਸ਼ਨ ਆਇਆ? ਫਿਰ ਇਸੇ ਸਰਕਾਰ ਦੇ ਸ਼ੁਰੂਆਤ ਦੇ ਵਿੱਚ ਇਹ ਸੰਗਰੂਰ 'ਚ ਇੰਨੀਆਂ ਮੌਤਾਂ ਹੋਈਆਂ, ਕੋਈ ਨੋਟਿਸ ਨਹੀਂ ਲਿਆ। ਆਹ ਹੁਣ ਵੀ ਚਾਰ ਦਿਨ ਰੌਲਾ ਪਾ ਕੇ ਫਿਰ ਬੰਦ ਕਰ ਦੇਣਗੇ।
ਉਹ ਦੂਜੇ ਪਾਸੇ ਮੰਤਰੀ
ਸੋ ਆਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਆ, ਇਹ ਤਾਂ ਫੂਕ ਨਿਕਲ ਗਈ। ਇਹ ਤਾਂ ਜਿਹੜਾ ਸਮਾਂ ਬਾਅਦ ਕੇਜਰੀਵਾਲ ਸਾਹਿਬ ਵੀ ਕਹਿੰਦੇ ਸੀ ਮੈਂ ਮਹੀਨੇ ਦੇ ਵਿੱਚ ਵਿੱਚ ਸਫਲ ਹੋਊਂਗਾ, ਇਹਨੂੰ ਖਤਮ ਕਰ ਦੂੰਗਾ ਨਸ਼ਿਆਂ ਨੂੰ, ਅਤੇ ਉਹ ਤਾਂ ਹੁਣ ਨਸ਼ੇ ਖਤਮ ਦਾ ਕੀ ਹੋਣਾ ਸੀ, ਨਸ਼ੇ ਤਾਂ ਇੰਤਹਾ 'ਤੇ ਚਲੇ ਗਏ।
ਦੂਜੇ ਪਾਸੇ ਮੰਤਰੀ ਤ- ਕੁਲਦੀਪ ਸਿੰਘ ਧਾਲੀਵਾਲ ਨੇ ਵੀ ਬਿਆਨ ਦਿੱਤਾ ਹੈ ਕਿ ਪਹਿਲੀ ਸਰਕਾਰ ਹੈ ਭਗਵੰਤ ਮਾਨ ਦੀ ਜਿਸ ਨੇ ਅ, ਅਠਤਾਲੀ ਘੰਟੇ ਵਿੱਚ ਹੀ ਦਸ ਦਸ ਲੱਖ ਰੁਪਏ ਜਿਹੜਾ ਮੁਆਵਜ਼ੇ ਦਾ ਐਲਾਨ ਕੀਤਾ ਸੀ, ਉਹ ਦਿੱਤਾ।
ਲੋਕ ਤਾਂ ਵੈਸੇ ਮਜ਼ਾਕ ਕਰਨ ਲੱਗ ਗਏ ਵੀ ਜਿਹੜੇ ਸਰਹੱਦਾਂ 'ਤੇ ਜਿਨ੍ਹਾਂ ਦੇ ਘਰ ਬਾਰ ਉੱਜੜ ਗਏ, ਸ਼ਹੀਦ ਹੋ ਗਏ, ਉਹਨਾਂ ਨੂੰ ਤਾਂ ਕਿਸੇ ਨੂੰ ਦੋ ਲੱਖ, ਕਿਸੇ ਦੇ ਪਰਿਵਾਰ ਨੂੰ, ਕਿਸੇ ਨੂੰ ਤਿੰਨ ਲੱਖ, ਅਤੇ ਜਿਹੜੇ ਸ਼ਰਾਬ ਨਾਲ ਉਹਨਾਂ ਨੂੰ ਦਸ ਲੱਖ। ਅਤੇ ਇਹ ਮਤਲਬ ਜਿਹੜੀ ਇਸ ਤਰ੍ਹਾਂ ਦੀ ਗੱਲ ਆ, ਕੋਈ ਨੁਕਸਾਨ ਹੁੰਦਾ, ਕੋਈ ਹੋਰ ਹੁੰਦਾ, ਉਹਦੀ ਭਰਪਾਈ ਜਿਹੜੀ ਆ ਸਰਕਾਰਾਂ ਕਰਦੀਆਂ, ਕਰਨੀ ਚਾਹੀਦੀ ਆ। ਪਰ ਇਕੱਲੀ ਇਹ ਭਰਪਾਈ ਨਾਲ ਨਹੀਂ ਨਾ ਸਰਨਾ। ਇਹ ਤਾਂ ਨਹੀਂ ਹੈ ਵੀ ਮਤਲਬ ਜੇ ਉਹਨਾਂ ਨੇ ਦਸ ਦਸ ਲੱਖ ਰੁਪਈਆ ਦੇ ਤਾ, ਅਠਤਾਲੀ ਘੰਟੇ ਦੇ ਵਿੱਚ ਮੁਆਵਜ਼ਾ ਦੇਣ ਦੀ ਗੱਲ ਕੀਤੀ ਆ, ਇਹਦੇ ਨਾਲ ਸਰਕਾਰ ਸੁਰਖਰੂ ਹੋ ਜਾਏਗੀ। ਸਰਕਾਰ ਨੂੰ ਤਾਂ ਇਸ ਇਸ ਸਮੱਸਿਆ ਦਾ ਜੜ੍ਹੋਂ ਖਾਤਮਾ ਕਰਨਾ ਚਾਹੀਦਾ ਔਰ ਇਹ ਦੁਬਾਰਾ ਨਾ ਵਾਪਰਨ ਇਸ ਤਰ੍ਹਾਂ ਦੇ ਮੰਦਭਾਗੇ ਕਾਂਡ, ਅਤੇ ਉਹਨਾਂ ਨੂੰ ਰੋਕਣਾ ਚਾਹੀਦਾ। ਉਹ ਤਾਂ ਹੀ ਰੁਕੇਗਾ ਜੇ ਸਰਕਾਰ ਜਿਹੜੀ ਇਮਾਨਦਾਰੀ ਨਾਲ, ਗੰਭੀਰਤਾ ਨਾਲ ਇਹ ਨੈਕਸਸ ਤੋੜੇਗੀ, ਇਹ ਨੈਕਸਸ ਨੂੰ ਨੰਗਾ ਕਰੇਗੀ। ਮਤਲਬ ਅੱਜ ਤੱਕ ਤਾਂ ਦੱਸ ਨਹੀਂ ਸਕੀ। ਹੁਣ ਦਿੱਲੀ ਤੋਂ ਹੀ ਬੰਦੇ ਫੜੇ ਗਏ ਆ, ਹੁਣ ਦਿੱਲੀ ਤੋਂ ਦੋ ਬੰਦੇ ਫੜੇ ਗਏ, ਕੌਣ ਸੀ ਇਹਨਾਂ ਦੇ ਪਿੱਛੇ, ਕਿਹਦੇ ਨਾਲ ਇਹਨਾਂ ਦੀਆਂ ਤਾਰਾਂ ਜੁੜੀਆਂ ਹੋਈਆਂ ਸੀ? ਮਤਲਬ ਗੱਲਾਂ ਜਿਹੜੀਆਂ ਜਿੰਨੀ ਦੇਰ ਤੱਕ ਤੁਸੀਂ ਸਰਗਣਾ ਕਲੀਅਰ ਕੱਟ ਨਹੀਂ ਕਰਦੇ ਵੀ ਉਹਨੂੰ ਕਿਹਦੀ ਸ਼ਹਿ ਆ, ਉਨੀ ਦੇਰ ਸਮੱਸਿਆ ਦਾ ਹੱਲ ਨਹੀਂ ਹੁੰਦਾ।
ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ। ਬਿਲਕੁਲ, ਤੁਸੀਂ ਦੇਖੋ ਕਿ ਇਹ ਸਨ ਅ, ਪ੍ਰੇਮ ਸਿੰਘ ਚੰਦੂਮਾਜਰਾ, ਜਿਨ੍ਹਾਂ ਨੇ ਦੋ ਤਿੰਨ ਮੁੱਦਿਆਂ ਤੇ ਵਿਵਾਦਕ ਆਪਣੇ ਬਿਆਨ ਦਿੱਤੇ ਨੇ। ਜ਼ਹਿਰੀਲੀ ਸ਼ਰਾਬ ਨੂੰ ਲੈ ਕੇ ਵੀ ਗੱਲਬਾਤ ਹੋਈ। ਇਹਨਾਂ ਵੱਲੋਂ ਦੱਸਿਆ ਗਿਆ ਕਿ ਸਰਕਾਰ ਨੂੰ ਸਖਤੀ ਕਰਨੀ ਚਾਹੀਦੀ, ਜਿਸ ਤਰੀਕੇ ਨਾਲ ਜ਼ਹਿਰੀਲੀ ਸ਼ਰਾਬ ਅਜੇ ਵੀ ਅ, ਮਜੀਠੀਆ ਹਲਕੇ ਦੇ ਵਿੱਚ ਜਿਸ ਤਰੀਕੇ ਨਾਲ ਵਿਕਰੀ ਹੋ ਰਹੀ ਹੈ, ਉਸ ਨੂੰ ਲੈ ਕੇ ਸਖਤ ਕਾਰਵਾਈ, ਅਗਰ ਦੋਸ਼ੀਆਂ ਤੱਕ ਸਰਕਾਰ ਪਹੁੰਚਦੀ ਹੈ, ਜਿਹੜੇ ਮੇਨ ਦੋਸ਼ੀ ਨੇ, ਜਿਹੜੇ ਜਿੱਥੋਂ ਸਰਗਨਾ ਚੱਲਦਾ ਹੈ, ਤਾਂ ਕਿਤੇ ਨਾ ਕਿਤੇ ਨਕੇਲ ਪਾਈ ਜਾ ਸਕਦੀ ਹੈ। ਪਰ ਦੇਖਦੇ ਹਾਂ ਕਿ ਜਿਸ ਤਰੀਕੇ ਨਾਲ ਸਰਕਾਰ ਦਾਅਵੇ, ਪੁਲਿਸ ਦਾਅਵੇ ਕਰ ਰਹੀ ਹੈ, ਪਰ ਆਉਣ ਵਾਲੇ ਦਿਨਾਂ 'ਚ ਕੌਣ ਪਿੱਛੇ ਜਿਹੜੇ ਅਸਲੀ ਨੇ, ਜਿਹੜੇ ਇਸ ਸਰਗਨਾ ਨੂੰ ਚਲਾ ਰਹੇ ਨੇ, ਨਕਾਬ ਹੁੰਦੇ ਨੇ ਜਾਂ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।